ਮੁਰਦਾਬਾਦ, ਮੁਰਦਾਬਾਦ।
ਕੁੱਤਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਸਰ, ਅਸੀਂ ਤਾਂ ਰਿਕੁਐਸਟ ਕਰਦੇ ਆ ਕਿ ਸਾਡੀ ਸੜਕ ਬਣੇ ਤੇ ਅਸੀਂ ਸਾਫ਼ ਸੁਥਰੇ ਘਰੇ ਜਾਈਏ।
ਹੂੰ। ਕਿੰਨਾ ਪੁੱਤ ਘਾਟਾ ਕਿੰਨਾ ਕੁ ਹੁੰਦਾ ਹੈ?
ਸਰ, ਬਹੁਤ ਜ਼ਿਆਦਾ ਹੁੰਦਾ ਹੈ।
ਤੇ ਪੁੱਤ ਕੱਪੜੇ ਖਰਾਬ ਹੋ ਜਾਂਦੇ ਨੇ ਫਿਰ?
ਹਾਂਜੀ।
ਤੇ
ਸਕੂਲੋਂ ਵੀ ਲੇਟ ਹੁੰਦੇ ਹੋਵੋਗੇ?
ਹਾਂਜੀ, ਅਸੀਂ ਸਕੂਲ ਤੋਂ ਵੀ ਲੇਟ ਹੋ ਜਾਈਦਾ।
ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੁੱਤਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਨਐਚ ਮਹਿਕਮਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰੋਡ ਨਾ ਬਣਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਪ੍ਰਸ਼ਾਸਨ ਮਿਲੀ ਭੁਗਤ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਕੂਲੀ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲਾ ਮਹਿਕਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸੜਕ ਕਰਕੇ ਬੈਠੇ ਆ।
ਹਾਂ।
ਸੜਕ ਖਰਾਬ ਆ।
ਹਾਂ।
ਸਕੂਲੋਂ ਅਸੀਂ ਲੇਟ ਹੋ ਜਾਂਦੇ ਆ।
ਅੱਛਾ।
ਸਾਡੀ ਯੂਨੀਫਾਰਮ ਸਵੇਰੇ ਤਿਆਰ ਹੋ ਕੇ ਆਉਂਦੇ ਆ, ਖਰਾਬ ਹੋ ਜਾਂਦੀ ਆ।
ਤੇ ਕੀ ਮੰਗ ਕੀ ਕਰਦੇ ਹੋ?
ਸੜਕ ਸਰਕਾਰ ਸ- ਬਣਵਾ ਦੇ।
ਮੁੱਖ ਮੰਤਰੀ ਕੌਣ ਆਪਣੇ ਪਤਾ?
ਨਹੀਂ ਸਰ।
ਭਗਵੰਤ ਸਿੰਘ ਮਾਨ।
ਭਗਵੰਤ ਸਿੰਘ ਮਾਨ।
ਉਹਨਾਂ ਨੂੰ ਕੀ ਰਿਕੁਐਸਟ ਕਰੋਗੇ?
ਉਹਨਾਂ ਨੂੰ ਕਹਾਂਗੇ ਸਾਡੀ ਸੜਕ ਬਣਾ ਦਿਓ।
ਸੜਕ ਬਣਾ ਦਿਓ। ਤੁਹਾਨੂੰ ਪਤਾ ਤੁਸੀਂ ਕਿਵੇਂ ਬੈਠੇ ਹੋ ਸੜਕ ਕਰਕੇ? ਨਿੱਕੇ ਨਿੱਕੇ ਤੁਸੀਂ ਕਿਵੇਂ ਬੈਠੇ ਹੋ?
ਸੜਕ ਕਰਕੇ।
ਕੀ ਚਾਹੁੰਦੇ ਹੋ?
ਭਗਵੰਤ ਮਾਨ ਸੜਕ ਬਣਾ ਦੇ।
ਕੌਣ ਹੈ ਭਗਵੰਤ ਮਾਨ?
ਮੁੱਖ ਮੰਤਰੀ।
ਕਿਤੇ ਨਾ ਕਿਤੇ ਛੋਟੇ ਬੱਚਿਆਂ ਦੀ ਇਨਵੋਲਵਮੈਂਟ ਬੜੇ ਵੱਡੇ ਜਿਹੜੇ ਹੈਗੇ ਆ ਸਵਾਲ ਪੈਦਾ ਕਰ ਜਾਂਦੀ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਸੜਕ ਨੂੰ ਬਣਾਉਣ ਦੀ ਮੰਗ ਕਰਦੇ ਆ, ਜਿੱਥੇ ਕਿ ਸਾਡੇ ਮੰਝੇ ਹੋਏ ਲੀਡਰ ਆ ਉਹ ਇਸ ਪਾਸੇ ਧਿਆਨ ਨਹੀਂ ਦਿੰਦੇ, ਸਾਡੇ ਐਮਪੀ ਐਮਐਲਏ ਕਹਾਉਣ ਵਾਲੇ ਇਸ ਪਾਸੇ ਧਿਆਨ ਨਹੀਂ ਦਿੰਦੇ, ਪਰ ਛੋਟੇ ਛੋਟੇ ਬੱਚਿਆਂ ਦੀ ਇਸ ਮੰਗ ਨੇ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਤਾਂ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਅ, ਕਿ ਛੋਟੇ ਬੱਚੇ ਜਿਹੜੇ ਆ ਉਹ ਧਰਨੇ 'ਚ ਬੈਠੇ ਆ ਤੇ ਇਹ ਸੜਕ ਦੀ ਮੰਗ ਨੂੰ ਲੈ ਕੇ ਉਹ ਮੁੱਖ ਮੰਤਰੀ ਤੱਕ ਗੁਹਾਰ ਲਾ ਰਹੇ ਆ? ਛੋਟੇ ਛੋਟੇ ਬੱਚੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਧਰਨਾ ਹੁੰਦਾ ਕੀ ਆ ਤੇ ਧਰਨਾ ਕਿਉਂ ਲਾਈਦਾ, ਉਹ ਬੱਚੇ ਅੱਜ ਧਰਨਾ ਲਾਉਣ ਲਈ ਮਜਬੂਰ ਆ।